ਹਾਂਜੀ।
ਮੈਂ ਆਪਣੇ ਹਰਵਿੰਦਰਦੀਪ ਸਿੰਘ ਸਵੀਟੀ, ਸ਼ਹਿਰੀ ਬਲਾਕ ਪ੍ਰਧਾਨ, ਕਾਂਗਰਸ ਕਮੇਟੀ ਬੁਢਲਾਡਾ, ਐਮਸੀ ਵਾਰਡ ਨੰਬਰ ਸੋਲਾਂ। ਮੈਂ ਕਾਂਗਰਸ ਦੇ ਹੀ ਚੋਣ ਨਿਸ਼ਾਨ ਤੇ ਐਮਸੀ ਦੀ ਚੋਣ ਲੜ ਕੇ ਜਿੱਤ ਹਾਸਲ ਕੀਤੀ ਹੈ। ਕੱਲ ਬੀਜੇਪੀ ਦੇ ਦਫ਼ਤਰ ਕਾਨਫਰੰਸ ਹੋਈ ਸੀ, ਜਿਹਦੇ ਵਿੱਚ ਨਗਰ ਕੌਂਸਲ ਦਾ ਪ੍ਰਧਾਨ ਸੁਖਪਾਲ ਸਿੰਘ ਜੁਆਇਨ ਕੀਤਾ ਬੀਜੇਪੀ 'ਚ। ਉਹ ਜੁਆਇਨਿੰਗ ਦੇ ਵਿੱਚ ਹੀ ਮੇਰਾ ਨਾਮ ਜੋੜਿਆ ਗਿਆ, ਬੋਲਿਆ ਗਿਆ। ਇਹ ਸਰਾਸਰ ਗਲਤ ਹੈ, ਕਿਉਂਕਿ ਨਾ ਮੈਂ ਮ- ਮੈਂ ਆਪਦੀ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ ਤੇ ਕਾਂਗਰਸ ਦੇ ਨਾਲ ਹਾਂ। ਹਮੇਸ਼ਾ ਕਾਂਗਰਸ ਵੀ ਕਾਂਗਰਸ ਵਾਸਤੇ ਹੀ ਕੰਮ ਕਰਾਂਗੇ। ਮੈਂ ਦੱਸਣਾ ਚਾਹੁੰਦਾ, ਜੋ ਵੀ ਕਿਸੇ ਚੈਨਲ ਵਾਲੇ ਨੇ ਕੋਈ ਸ਼ਰਾਰਤ ਕਰੀ ਹੈ, ਵੀਡੀਓ ਦੇ ਵਿੱਚ ਕਟਿੰਗ ਕਰਕੇ ਮੇਰਾ ਨਾਮ ਲਿਖ ਕੇ ਅ, ਵੀ ਇਹ ਜਾਣ ਕੇ ਕੋਈ ਇਹੋ ਜਿਹੀ ਰਾਜਨੀਤੀ ਘੜੀ ਜਾ ਰਹੀ ਹੈ ਵੀ ਇਸ ਦਾ ਹਰਵਿੰਦਰ ਸਵੀਟੀ ਦਾ ਅ, ਵੀ ਇਹਦੇ ਦਾਗ ਲੱਗ ਸਕੇ। ਮੈਂ ਦੱਸਣਾ ਚਾਹੁੰਦਾ ਵੀ ਮੈਂ ਵਕੀਲ ਦੀ ਰਾਏ ਲੈ ਕੇ ਉਸ ਸੋਸ਼ਲ ਮੀਡੀਆ ਵਾਲੇ ਤੇ ਕਾਰਵਾਈ ਕਰਵਾਉਂਗਾ।